ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੀ ਹੈ, ਮਹਿਲ ਕਲਾਂ ਦੀ ਧਰਤੀ ਤੇ ਟੋਲ ਪਲਾਜ਼ੇ ਨੂੰ 3 ਮਹੀਨੇ ਹੋ ਗਏ ਸਾਨੂੰ ਧਰਨਾ ਲਾਏ ਨੂੰ। ਅੱਜ ਭੁੱਖ ਹੜਤਾਲ ਤੇ ਅਸੀਂ ਬੀਬੀਆਂ ਬੈਠੀਆਂ ਤੇ ਜਿੱਥੇ ਤੱਕ ਮੋਦੀ ਤਿੰਨੇ ਕਾਨੂੰਨ ਵਾਪਸ ਨਹੀਂ ਕਰਾਉਂਦਾ, ਅਸੀਂ ਪੂਰਾ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ ਤੇ ਅਸੀਂ ਵੀਰਾਂ ਭਾਈਆਂ ਦੇ ਨਾਲ ਆ।
ਕਹਿੰਦੇ ਆ ਵੀ ਸਾਡੇ ਤਿੰਨੇ ਕਾਨੂੰਨ ਮੋਦੀ ਵਾਪਸ ਕਰੇ। ਜਿੰਨਾ ਚਿਰ ਉਹ ਵਾਪਸ ਨਹੀਂ ਕਰਦਾ, ਅਸੀਂ ਆਪਦੇ ਭਾਈਆਂ ਦੇ ਸੰਗ, ਕਿਸਾਨਾਂ ਵੀਰਾਂ ਦੇ ਸੰਗ ਬਹਿ ਕੇ ਓਨਾ ਚਿਰ ਅਸੀਂ ਕਦੇ ਵੀ ਧਰਨੇ ਤੋਂ ਹਿੱਲਾਂਗੇ ਨਹੀਂ। ਵੱਧ ਤੋਂ ਵੱਧ ਇਕੱਠ ਹੋਊਗਾ ਸਾਡਾ।
ਉਮਰ ਆ ਤੁਹਾਡੀ ਜੀ? ਉਮਰ ਕਿੰਨੀ ਹੈ?
70 ਸਾਲ।
70 ਸਾਲ ਦੀ ਹੈ। ਕਿੰਨੇ ਦਿਨਾਂ ਤੋਂ ਧਰਨੇ 'ਚ ਆ ਰਹੇ ਹੋ?
ਅਸੀਂ ਜੀ ਜਿੱਦਣ ਦੇ ਧਰਨੇ ਲੱਗਦੇ ਨੇ, ਉਦਣ ਦੇ ਹੀ ਆ ਰਹੇ ਹਾਂ।
ਅੱਛਾ ਜੀ, ਅੱਜ ਕੀ ਸੋਚ ਕੇ ਭੁੱਖ ਹੜਤਾਲ ਤੇ ਬੈਠੇ ਤੁਸੀਂ?
ਅਸੀਂ ਜੀ ਐਂ ਸੋਚ ਕੇ ਬੈਠੇ ਹਾਂ ਵੀ ਕੋਈ ਸਰਕਾਰਾਂ ਦੇ ਮਨ ਵਿੱਚ ਰਹਿਮ ਪਏਗਾ ਕਿ ਅਸੀਂ ਬੁੱਢੇ ਠੇਰੇ, ਬੱਚੇ, ਜਵਾਨ ਸਾਰੇ ਅਸੀਂ ਧਰਨਿਆਂ ਤੇ ਠੰਡ ਵਿੱਚ ਬੈਠੇ ਹਾਂ। ਸਰਕਾਰਾਂ ਕੁਛ ਨਹੀਂ ਸੋਚ ਰਹੀਆਂ ਬਈ ਇਹ ਵੀ ਇਨਸਾਨ ਨੇ। ਤੁਸੀਂ ਤਾਂ ਹੀਟਰਾਂ ਵਾਲੇ ਕਮਰਿਆਂ 'ਚ ਬਹਿ ਕੇ ਮੌਜਾਂ ਕਰਦੇ ਹੋ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਤੇ ਅਸੀਂ ਪਾਲਿਆਂ ਵਿੱਚ ਬੈਠੇ ਹਾਂ। ਪਰ ਨਹੀਂ, ਸਾਡੇ ਗੁਰੂਆਂ ਦੇ, ਸਾਡੇ ਸਾਹਿਬਜ਼ਾਦਿਆਂ ਦੇ ਅਸੀਂ ਵਾਰਸ ਹਾਂ। ਅਸੀਂ ਡੋਲਣ ਵਾਲੇ ਨਹੀਂ ਕਿ ਜੇ ਸਰਕਾਰਾਂ ਕਹਿਣਗੀਆਂ ਵੀ ਡੋਲ ਜਾਣਗੇ। ਅਸੀਂ ਆਪਣੇ ਹੱਕ ਲਏ ਤੋਂ ਬਿਨਾਂ ਆਪਣੀਆਂ ਜਿੰਦੜੀਆਂ ਵਾਰ ਦਿਆਂਗੇ, ਪਰ ਅਸੀਂ ਹਿੱਲਣ ਵਾਲੇ ਨਹੀਂ ਆਪਦੇ ਸਿਦਕਾਂ ਤੋਂ।
ਜੇ ਸਾਨੂੰ ਬੈਠਣਾ ਪਵੇ, ਅਸੀਂ ਫੇਰ ਵੀ ਭੁੱਖ ਹੜਤਾਲ ਤੇ ਬੈਠਾਂਗੇ ਜੀ। ਅਸੀਂ ਆਪਦੇ ਪੋਤੇ ਪੋਤੀਆਂ ਥਾਈਂ ਏਕ ਸੰਗ ਲੜਦੇ ਰਹਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਟੋਲ ਪਲਾਜ਼ੇ ਤੇ ਜਿਹੜਾ ਧਰਨਾ ਹੈ 3 ਮਹੀਨੇ ਤੋਂ ਲੱਗ ਰਿਹਾ। ਆਪਾਂ ਸਾਰੇ ਉਦੋਂ ਤੋਂ ਹੀ ਇਹਨਾਂ ਵੀਰਾਂ ਦਾ ਸਾਥ ਦੇ ਰਹੇ ਹਾਂ। 3 ਮਹੀਨੇ ਹੋ ਗਏ ਇਸ ਧਰਨੇ ਨੂੰ। ਅਸੀਂ ਸਾਨੂੰ ਜਿੱਥੇ ਵੀ ਕਹੋਗੇ, ਅਸੀਂ ਉਸੇ ਧਰਨੇ ਵਿੱਚ ਉੱਥੇ ਹੀ ਇਹਨਾਂ ਵੀਰਾਂ ਦਾ ਸਾਥ ਦੇਵਾਂਗੇ, ਕਿਉਂਕਿ ਜੱਟ ਦੇ ਕੋਲ ਜ਼ਮੀਨ ਹੀ ਹੈ। ਜੇ ਜ਼ਮੀਨ ਹੀ ਨਾ ਰਹੀ ਤਾਂ ਫਿਰ ਬਹੁਤ ਔਖਾ ਹੋ ਜਾਊਗਾ, ਕਿਉਂਕਿ ਹੁਣ ਅੱਗੇ ਆਪਾਂ ਇਕੱਲੇ ਸੀ, ਹੁਣ ਜਿਹੜੀਆਂ ਬਾਹਰਲੀਆਂ ਸਟੇਟਾਂ ਵੀ ਆਪਣੇ ਨਾਲ ਆ ਤੇ ਹੁਣ ਆਪਾਂ ਨੂੰ ਕੋਈ ਡਰ ਨਹੀਂਗਾ, ਸਾਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਕਿਸਾਨਾਂ ਦੇ ਨਾਲ ਖੜ੍ਹੇ ਆਂਗੇ, ਪਰ ਮੋਦੀ ਸਰਕਾਰ ਨੂੰ ਅਸੀਂ ਹਰਾ ਕੇ ਹਟਾਂਗੇ। ਜਿੰਨਾ ਚਿਰ ਸਾਡੇ ਕਾਨੂੰਨ ਵਾਪਸ ਨਹੀਂ ਦਿੰਦਾ ਨਾ, ਓਨਾ ਚਿਰ ਅਸੀਂ ਹਾਰਦੇ ਨਹੀਂ। ਚਾਹੇ ਸਾਲ ਭਰ ਸਾਡਾ ਸੰਘਰਸ਼ ਚੱਲੇ, ਅਸੀਂ ਨਾਲ ਹੀ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਕਦੇ ਵੀ ਅਸੀਂ ਹਾਰਦੇ ਕਿਸੇ ਵੀ ਗੱਲ ਤੋਂ ਝਿਜਕਦੇ ਨਹੀਂ ਹੈਗੇ ਵੀ ਜਿਵੇਂ ਸਾਡਾ ਸੰਘਰਸ਼ ਚੱਲੂ, ਅਸੀਂ ਮੋਦੀ ਸਰਕਾਰ ਨੂੰ ਹਰਾ ਕੇ ਹਟਾਂਗੇ।